ਮਤਾ ਸਿੰਘਾਂ ਨਾ ਪਕਾ ਕੇ ਕਲਗੀ ਤੋੜਾ ਸਿਰ ਤੋਂ ਲਾ ਕੇ, ਸੰਗਤ ਸਿੰਘ ਦੇ ਸਜਾ ਕੇ ਕੱਢ ਦਿੱਤਾ ਟੌਰ ਨੂੰ ਸਿੰਘ ਨੂੰ ਸ਼ਿੰਗਾਰ ਕੇ, ਛੱਡ ਕੇ ਗੁਰੂ ਜੀ ਗੜੀ ਚਮਕੌਰ ਨੂੰ ਨਿਕਲੇ ਵੰਗਾਰ ਕੇ।
ਸਿੰਘ ਜੋ ਜਵਾਨ ਧਰਮ ਸਿੰਘ ਅਤੇ ਮਾਣ, ਨਾਲ ਉਹ ਪਰਵਾਨ, ਕੰਮ ਝੱਟ ਬਿੰਦ ਦਾ ਮੁਖੋਂ ਬੋਲੇ ਹੱਸ ਕੇ। ਫੜ ਲਓ ਫੜੀ ਦਾ ਜਾਂਦਾ ਪੀਰ ਹਿੰਦ ਦਾ, ਚੱਲਿਆ ਮੈਂ ਦੱਸ ਕੇ।
ਹੋ ਚੌਹਾਂ ਤਰਫਾਂ ਨੂੰ ਜਾਣ ਜੋਰੀ ਵਾਹੁੰਦੇ ਕਿਰਪਾਨ, ਚੌਹਾਂ ਤਰਫਾਂ ਨੂੰ ਜਾਣ ਯੋਰੀ ਵਾਹੁੰਦੇ ਕਿਰਪਾਨ, ਅੱਗੋਂ ਕਰਦੇ ਐਲਾਨ ਕਾਬੂ ਕਰੋ ਭੌਰ ਨੂੰ ਹੌਸਲੇ ਨੂੰ ਧਾਰ ਕੇ, ਛੱਡ ਕੇ ਗੁਰੂ ਜੀ ਗੜੀ ਚਮਕੌਰ ਨੂੰ ਨਿਕਲੇ ਵੰਗਾਰ ਕੇ।
ਮਾਰ ਤਾੜੀ ਉੱਤੇ ਤਾੜੀ ਜਾਂਦੇ ਵੱਧਦੇ ਅਗਾੜੀ, ਜਿਹੜੇ ਮਿਲੇ ਜਾਣ ਚਾੜੀ, ਜਿਵੇਂ ਯੁੱਧ ਸਿੰਧ ਦਾ ਭੀਮ ਨਾਲ ਡੱਸ ਕੇ। ਫੜ ਲਓ ਫੜੀ ਦਾ ਜਾਂਦਾ ਪੀਰ ਹਿੰਦ ਦਾ, ਚੱਲਿਆ ਮੈਂ ਦੱਸ ਕੇ।
ਹੋ ਸੁਣ ਗੁਰਾਂ ਦੇ ਜਕਾਰੇ ਵੈਰੀ ਕੰਬੀ ਉੱਠੇ ਸਾਰੇ, ਆਪੋ ਵਿੱਚ ਦੀ ਨਕਾਰੇ ਛੱਡ ਬੈਠੇ ਖੌਰ ਨੂੰ ਤੇਗਾ ਮਾਰ ਮਾਰ ਕੇ, ਛੱਡ ਕੇ ਗੁਰੂ ਜੀ ਗੜੀ ਚਮਕੌਰ ਨੂੰ ਨਿਕਲੇ ਵੰਗਾਰ ਕੇ।
ਭਾਈ ਧਾਰ ਬੇਈਮਾਨ ਨਾਲੇ ਮੁਗਲ ਪਠਾਣਾ, ਆਪੋ ਵਿੱਚ ਕਮਸਾਨ ਰੂਪ ਧਾਰ ਛਿੱਦ ਦਾ ਲੜੇ ਵੱਟ ਕੱਢ ਦੇ। ਫੜ ਲਓ ਫੜੀ ਦਾ ਜਾਂਦਾ ਪੀਰ ਹਿੰਦ ਦਾ, ਚੱਲਿਆ ਮੈਂ ਦੱਸ ਕੇ।
ਓ ਕੀਤੀ ਮਦਦ ਅਕਾਲ ਉਹਦੀ ਝੱਲੇ ਕਿਹੜਾ ਝਾਲ, ਕੀਤੀ ਮਦਦ ਅਕਾਲ ਉਹਦੀ ਝੱਲੇ ਕਿਹੜਾ ਝਾਲ, ਜਿਹੜੇ ਸਾਥੀ ਸਿੰਘ ਨਾਲ ਲੜੇ ਦਸ ਯੌਰ ਨੂੰ ਹੌਸਲੇ ਨੂੰ ਤਾਰ ਕੇ, ਛੱਡ ਕੇ ਗੁਰੂ ਜੀ ਗੜੀ ਚਮਕੌਰ ਨੂੰ ਨਿਕਲੇ ਵੰਗਾਰ ਕੇ।
ਜਿਹੜੇ ਸਾਥੀ ਸਿੰਘ ਪਿਆਰੇ ਉਹ ਵੀ ਵਿਛੜ ਗਏ ਸਾਰੇ, ਗੁਰੂ ਨਿਕਲੇ ਸਦਾਰੇ ਯੁੱਧ ਲੜ ਬਿੰਦ ਦਾ ਮੇਘ ਵਾਂਗੂ ਠੱਸਦੇ। ਫੜ ਲਓ ਫੜੀ ਦਾ ਜਾਂਦਾ ਪੀਰ ਹਿੰਦ ਦਾ, ਚੱਲਿਆ ਮੈਂ ਦੱਸ ਕੇ।